ਬਾਬੇ, ਜਦੋਂ ਜੁਆਇੰਟ ਫੈਮਿਲੀ ਦੇ ਵਿੱਚੋਂ ਇੱਕ ਫੈਮਿਲੀ ਮੈਂਬਰ ਬਾਹਰ ਵਿਦੇਸ਼ ਦੇ ਵਿੱਚ ਆਉਂਦਾ ਹੈ ਨਾ, ਆ ਕੇ ਪਹਿਲੋਂ ਆਪਣਾ ਕਰਜ਼ਾ ਲਾਹੁੰਦਾ ਆ, ਫੇਰ ਘਰਾਂ ਦੇ ਹੋਰ ਖਰਚੇ, ਜ਼ਰੂਰਤਾਂ, ਭੈਣਾਂ ਭਰਾਵਾਂ ਦੇ ਵਿਆਹਾਂ ਕਰਕੇ ਜਲਦੀ ਬੰਦਾ ਉਹ ਆਪਣੇ ਪੈਰਾਂ ਤੇ ਖੜ੍ਹਾ ਨਹੀਂ ਹੁੰਦਾ। ਕਈ ਤਾਂ ਬਹੁਤ ਇਹੋ ਜਿਹੇ ਵੀ ਭਰਾ ਹੈਗੇ ਆ, ਜਿਹੜੇ ਆਪਣੀ ਫੈਮਿਲੀ ਕਰਕੇ ਆਪਣੀ ਅੱਧੀ ਨਾਲੋਂ ਜ਼ਿਆਦਾ ਜ਼ਿੰਦਗੀ ਬਾਹਰਲੇ ਮੁਲਕਾਂ ਦੇ ਵਿੱਚ ਹੀ ਕੱਢ ਦਿੰਦੇ ਆ, ਪਰ ਫੇਰ ਵੀ ਉਹ ਪਰਵਾਹ ਨਹੀਂ ਕਰਦੇ। ਪਰ ਉਹ ਟੁੱਟਦੇ ਕਦੋਂ ਆ? ਜਦੋਂ ਸਾਰਿਆਂ ਦੇ ਵਿਆਹਾਂ ਤੋਂ ਬਾਅਦ ਚ ਘਰ ਜਨਾਨੀਆਂ ਦੇ ਕੁੱਤ ਕਲੇਸ਼ ਕਰਕੇ ਜਦੋਂ ਸੈਪਰੇਟ ਹੁੰਦੇ ਆ ਨਾ, ਫੇਰ ਉਹ ਪਰਦੇਸੀ ਦੇ ਹਿੱਸੇ ਕੁਛ ਵੀ ਨਹੀਂ ਆਉਂਦਾ, ਕਿਉਂਕਿ ਉਹਨਾਂ ਦੇ ਦਿਲ ਦੇ ਵਿੱਚ ਇਹੀ ਹੁੰਦਾ ਕਿ ਇਹਦੇ ਕੋਲ ਤਾਂ ਬਥੇਰਾ ਕੁਛ ਆ, ਇਹਨੇ ਆਪਣੇ ਕੋਲ ਬਥੇਰੇ ਸਾਂਭੇ ਹੋਣੇ ਆ। ਪਰ ਦੋਸਤੋ, ਜਿਹੜਾ ਬੰਦਾ ਬਾਹਰ ਵਿਦੇਸ਼ ਦੇ ਵਿੱਚ ਰਹਿੰਦਾ ਨਾ, ਉਹ ਜਾਂ ਉਹਦਾ ਰੱਬ ਜਾਣਦਾ ਕਿ ਉਹਨੇ ਕਿੰਨੇ ਕੁ ਸਾਂਭ ਕੇ ਰੱਖੇ ਹੁੰਦੇ ਆ ਬਾਹਰ। ਬਾਬਿਓ, ਜੇ ਪਰਦੇਸੀ ਦੇ ਵੱਸ ਹੋਵੇ ਨਾ, ਉਹ ਤਾਂ ਆਪਣੇ ਹਿੱਸੇ ਦਾ ਰੋਟੀ ਪਾਣੀ ਵੀ ਪਿੱਛੇ ਆਪਣੀ ਫੈਮਿਲੀ ਨੂੰ ਭੇਜ ਦੇਵੇ।